ਕੀ ਸਿੱਖ ਧਰਮ ਦੇ ਵਿੱਚ ਮੀਟ ਖਾ ਸਕਦੇ ਹਾਂ ਔਰ ਔਰ ਜ਼ਿਆਦਾਤਰ ਕੀ ਕੀ ਮੱਛੀ ਖਾ ਸਕਦੇ ਹਾਂ? ਮੀਟ ਦਾ ਤਾਂ ਵਿਵਾਦ ਪਹਿਲਾਂ ਵੀ ਸੁਣਿਆ ਸੀ, ਮੱਛੀ ਦਾ ਤਾਂ ਹੁਣ ਇਹ ਨਵਾਂ ਆ ਗਿਆ।
ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਪਾਪ ਸਾ ਕਹਾਵੇ, ਕਿਸਮੇ ਪਾਪ ਸਮਾਣੇ। ਕਿ ਉਹਨੇ ਮੀਟ ਖਾ ਲਿਆ ਜੀ, ਉਹਨੇ ਮੱਛੀ ਖਾ ਲਈ, ਤੇ ਫਿਰ ਕੀ ਇਹਦਾ ਧਰਤੀ ਪਲਟ ਜਾਏਗੀ, ਅਸਮਾਨ ਥੱਲੇ ਆ ਜਾਏਗਾ? ਥੋਮਸ ਸਿੰਘ ਨੇ ਖਾ ਲਈ ਮੱਛੀ।
ਕਿ ਮੈਂ ਹਜ਼ੂਰ ਸਾਹਿਬ ਤੋਂ ਮੈਂ ਅੰਮ੍ਰਿਤ ਛਕਿਆ ਤੇ ਮੈਂ ਮਾਂਸ ਖਾ ਸਕਦਾ, ਕੀ ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿੰਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕਿਆ ਉਹ ਨਹੀਂ ਖਾ ਸਕਦਾ ਫਿਰ?
ਅੱਜ ਸਾਡੀ ਹੋਂਦ ਨੂੰ ਖਤਰਾ ਹੈ ਜੋ ਸਾਡੇ ਨਾਲ ਹੋ ਰਿਹਾ। ਉਹਨਾਂ ਨੂੰ ਤਾਂ ਧਿਆਨ ਹੀ ਨਹੀਂ ਹੈਗਾ। ਉਹ ਨਿੱਕੀ ਨਿੱਕੀਆਂ ਗੱਲਾਂ ਲੈ ਕੇ ਆਪਸ ਵਿੱਚ ਵੰਡੀਆਂ ਪਾ ਰਹੇ। ਉਹਨੇ ਮੱਛੀ ਖਾ ਲਈ ਜੀ, ਬਸ ਉਹਨੂੰ ਛੱਡਣਾ ਨਹੀਂ ਗਾ।
ਜੇ ਬਾਹਰ ਖੜਾ ਮੱਛੀ ਵੀ ਖਾ ਰਿਹਾ ਔਰ ਇਹੋ ਜਿਹੇ ਪ੍ਰਦਰਸ਼ਨ ਬਾਅਦ ਚ ਕਰਦਾ ਪਿਆ, ਉਹ ਦੱਸਦਾ ਪਿਆ ਕਿ ਉਹ ਕਰੀ ਪੰਥ ਨੂੰ ਕਿਵੇਂ ਤੋਰਨਾ ਆ। ਕੀ ਸ੍ਰੀ ਅਕਾਲ ਤਖਤ ਸਾਹਿਬ ਇੰਨੀ ਸਮਰੱਥਾ ਨਹੀਂ ਰੱਖਦੇ ਕਿ ਉਹ ਪੰਥ ਨੂੰ ਤੋਰਨ? ਸਿੱਖ ਪੰਥ ਨਾਲ ਮੁਤਲਕ ਰੱਖਣ ਵਾਲੀਆਂ ਕਈ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਹੁਣ ਸਾਹਮਣੇ ਆ ਰਹੀਆਂ ਨੇ, ਔਰ ਖਾਸ ਕਰਕੇ ਕਈ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਧਰਮ ਦਾ ਮੋਢੀ ਦੱਸਣ ਲੱਗ ਗਏ ਨੇ। ਖਾਸ ਤੌਰ ਦੇ ਉੱਤੇ ਇਹ ਦੱਸਣ ਲੱਗ ਗਏ ਨੇ ਕਿ ਸਿੱਖ ਧਰਮ ਦੇ ਵਿੱਚ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਔਰ ਇਹੋ ਜਿਹਾ ਇੱਕ ਮੁੱਦਾ ਉਸ ਵੇਲੇ ਖੜਾ ਹੋ ਗਿਆ ਜਦੋਂ vicky thomas singh, ਜਿਹੜਾ ਕਿ ਹਾਲ ਹੀ ਦੇ ਵਿੱਚ ਵਿਵਾਦਾਂ ਦੇ ਵਿੱਚ ਘਿਰਿਆ, ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਬਣ ਕੇ ਵਿਚਰਦਾ, ਉਹ vicky thomas singh ਮੱਛੀ ਖਾ ਰਿਹਾ ਹੁੰਦਾ ਹੈ ਤੇ ਉੱਥੇ ਸਿੰਘ ਪਹੁੰਚ ਜਾਂਦੇ ਨੇ, ਉਹਨੂੰ ਰੋਕਦੇ ਨੇ ਤਾਂ ਹਵਾਲਾ ਦਿੰਦਾ ਹੈ ਕਿ ਮੈਂ ਤਾਂ ਖਾਵਾਂਗਾ ਤੇ ਮੈਂ ਖਾ ਸਕਦਾ ਹਾਂ। ਕਹਿੰਦਾ ਕਿ ਉਸਨੇ ਹਜ਼ੂਰ ਸਾਹਿਬ ਤੋਂ ਅੰਮ੍ਰਿਤ ਛਕਿਆ ਹੈ ਔਰ ਉੱਥੋਂ ਉਹ ਖਾ ਸਕਦਾ। ਵੱਡੇ ਵਿਵਾਦ ਖੜੇ ਹੁੰਦੇ ਨੇ, ਵੱਡੇ ਸਵਾਲ ਖੜੇ ਹੁੰਦੇ ਨੇ, ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਪਹਿਲਾਂ ਹੀ ਮੀਟ ਖਾਣ ਦੇ ਉੱਤੇ ਕਈ ਸਵਾਲ ਖੜੇ ਹੁੰਦੇ ਨੇ, ਉਹਦੇ ਉੱਤੇ ਚਰਚਾ ਕਰਨ ਅਸੀਂ ਅੱਜ ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਗਾਬਾ ਜੀ। ਗਾਬਾ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਵਾਗਤ ਹੈ, ਤੁਸੀਂ ਆਏ ਹੋ, ਤੁਸੀਂ ਸਮਾਂ ਦਿੱਤਾ ਸਾਨੂੰ ਆਪਣੇ ਚੈਨਲ 'ਤੇ ਬੋਲਣ ਦਾ।
ਗਾਬਾ ਸਾਹਿਬ, ਹਾਲ ਹੀ ਦੇ ਵਿੱਚ ਇੱਕ ਵੀਡੀਓ ਦਾ ਜ਼ਿਕਰ ਬਹੁਤ ਤੇਜ਼ ਹੁੰਦਾ ਪਿਆ। ਇੱਕ ਨਿਹੰਗ ਸਿੰਘ ਹੈਗੇ ਨੇ, ਉਹ ਜ਼ਾਹਿਰ ਤੌਰ ਦੇ ਉੱਤੇ ਜੋ ਸ਼ੋਅ ਕਰਦੇ ਪਏ ਨੇ, ਪੇਸ਼ ਕਰਦੇ ਪਏ ਨੇ, ਉਹ ਸਵਾਲਾਂ ਦਾ ਵਿਸ਼ਾ ਬਣਿਆ। ਕੀ ਸਿੱਖ ਧਰਮ ਦੇ ਵਿੱਚ ਮੀਟ ਖਾ ਸਕਦੇ ਹਾਂ ਔਰ ਔਰ ਜ਼ਿਆਦਾਤਰ ਕੀ ਕੀ ਮੱਛੀ ਖਾ ਸਕਦੇ ਹਾਂ? ਮੀਟ ਦਾ ਤਾਂ ਵਿਵਾਦ ਪਹਿਲਾਂ ਵੀ ਸੁਣਿਆ ਸੀ, ਮੱਛੀ ਦਾ ਤਾਂ ਹੁਣ ਇਹ ਨਵਾਂ ਆ ਗਿਆ। ਕਿਸ ਤਰ੍ਹਾਂ ਦੇਖ ਰਹੇ ਹੋ ਇਹ ਚੀਜ਼ਾਂ ਜਿਹੜੀਆਂ ਸਿੱਖ ਪੰਥ ਨੂੰ ਦੂਜੇ ਪਾਸੇ ਤੋਰੀ ਜਾਂਦੀਆਂ?
ਨਹੀਂ, ਸਾਡੀ ਨਾ ਰਹਿਤ ਮਰਿਆਦਾ ਵਿੱਚ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੈ, ਉਹਦੇ ਸਪਸ਼ਟ ਲਿਖਿਆ ਹੋਇਆ ਹੈ ਕਿ ਸਿੱਖ ਨੇ ਕੁੱਠਾ ਨਹੀਂ ਖਾਣਾ। ਕੁੱਠਾ ਮਤਲਬ ਜਿਹੜਾ ਮੁਸਲਮਾਨੀ ਤਰੀਕੇ ਨਾਲ ਬਣਿਆ ਹੋਇਆ ਮਾਸ ਨਹੀਂ ਖਾਣਾ। ਇਹਦਾ ਮਤਲਬ ਫਿਰ ਦੂਜਾ ਖਾ ਸਕਦੇ ਆ, ਕਿਉਂਕਿ ਹਾਲ ਹੀ ਵਿੱਚ ਪਿਛਲੇ ਸਾਲ ਇਹ ਅਪ੍ਰੈਲ ਔਰ ਮਈ ਦੇ ਵਿੱਚ ਮੈਂ ਕੈਨੇਡਾ ਸੀ, ਜਿਸ ਵੇਲੇ ਗਿਆ ਸੀ ਬੱਚਿਆਂ ਆਪਣੇ ਕੋਲ, ਉਹਨਾਂ ਦਿਨਾਂ 'ਚ ਮੈਂ ਅਖਬਾਰ 'ਚ ਪੜ੍ਹਿਆ, ਅਜੀਤ ਅਖਬਾਰ ਦੇ ਫਰੰਟ ਪੇਜ 'ਤੇ ਲੱਗਾ ਸੀ, ਸ਼ਾਇਦ ਹੋਰ ਅਖਬਾਰਾਂ 'ਚ ਵੀ ਆਇਆ ਹੋਵੇਗਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਨੇ ਸਪਸ਼ਟ ਕੀਤਾ ਸੀ ਕਿ ਸਿੱਖ ਨੂੰ ਮਾਸ ਖਾਣ ਦਾ ਕੋਈ ਮਨਾਹੀ ਨਹੀਂ ਹੈ। ਅਤੇ ਜਦ ਕਿ ਸਿੱਖ ਪੰਥ ਦੇ ਵਿੱਚ ਪਹਿਲਾਂ ਵੱਡੇ ਵੱਡੇ ਅਹੁਦਿਆਂ 'ਤੇ ਰਹਿਣ ਵਾਲੇ ਜਥੇਦਾਰ ਅਕਾਲ ਤਖਤ ਸਾਹਿਬ ਵੀ ਵੀ ਉਹ ਵੀ ਛਕਦੇ ਰਹੇ ਨੇ, ਅਤੇ ਇਸ ਕਰਕੇ ਇਹਦਾ ਵਾਦ ਵਿਵਾਦ ਹੈ ਨਹੀਂ। ਇਹਦੇ ਬਾਬਤ ਗੁਰੂ ਸਾਹਿਬ ਨੇ ਬਾਣੀ ਵਿੱਚ ਵੀ ਸਾਨੂੰ ਕਿਹਾ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਪਾਪ ਸਾ ਕਹਾਵੇ, ਕਿਸਮੇ ਪਾਪ ਸਮਾਣੇ। ਦੇਖੋ, ਜਿਹੜੀਆਂ ਸੰਸਾਰ ਵਿੱਚ ਚਾਰ ਤਰ੍ਹਾਂ ਸੰਸਾਰ ਦੀ ਉਤਪਤੀ ਹੁੰਦੀ ਹੈ, ਚਾਰ ਖਾਣੀਆਂ ਨੇ, ਅੰਡਜ, ਜੇਰਜ, ਸੇਤਜ ਤੇ ਉਤਪਜ। ਆਂਡੇ ਹੁੰਦੇ ਨੇ ਜਿਨ੍ਹਾਂ ਆਂਡਿਆਂ ਤੋਂ ਜਾਨਵਰ ਪੈਦਾ ਹੁੰਦੇ ਨੇ, ਜੇਰ ਤੋਂ ਤੁਸੀਂ ਅਸੀਂ ਪੈਦਾ ਹੁੰਦੇ ਹਾਂ, ਜਿੰਨੇ ਜਾਨਵਰ ਨੇ ਅਸੀਂ ਹਾਂ ਜੇਰ ਤੋਂ ਪੈਦਾ ਹੁੰਦੇ ਹਾਂ। ਸੇਤਜ ਕੁਝ ਮੁੜਕੇ ਤੋਂ ਪੈਦਾ ਹੁੰਦੀਆਂ, ਕੁਝ ਉਤਪਜ ਹੈ। ਇਹ ਜਿਹੜੀਆਂ ਸਾਰੀਆਂ ਚਾਰ ਤਰੀਕੇ ਨੇ ਸੰਸਾਰ ਵਿੱਚ ਜਿੰਨੀਆਂ ਸ੍ਰਿਸ਼ਟੀ ਦੇ ਵਿੱਚ ਪੈਦਾ ਹੋਣੀ ਚੀਜ਼ਾਂ ਨੇ, ਅਤੇ ਚਾਰਾਂ ਦੇ ਵਿੱਚ ਹੀ ਜਾਨ ਹੈ। ਬੇਜਾਨ ਬੰਦਾ, ਦੇਖੋ, ਕੋਈ ਵੀ ਚੀਜ਼ ਮਰੀ ਹੋਈ ਚੀਜ਼ ਨਹੀਂ ਕੋਈ ਖਾਂਦਾ। ਜਦੋਂ ਇਹ ਕੁਛ ਸਬਜ਼ੀਆਂ ਵੀ ਨੇ, ਜਦੋਂ ਗਲ ਜਾਂਦੀਆਂ ਨੇ ਜਾਂ ਸੜ ਜਾਂਦੀਆਂ, ਸੁੱਕ ਜਾਂਦੀਆਂ, ਉਹ ਖਾਂਦਾ ਨਹੀਂ ਉਹਨਾਂ ਨੂੰ, ਜਿੰਦਾ ਹੀ ਖਾਧੀ ਜਾਂਦੀ ਸਭ। ਇਸ ਕਰਕੇ ਇਹ ਕੋਈ ਇੱਕ ਦੂਜਾ, ਇਹ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਤੇ ਬਹਿਸ ਨਹੀਂ ਕਰਨੀ, ਕੋਈ ਖਾਂਦਾ ਉਹਨੂੰ ਪਾਪੀ ਨਾ ਗਿਣੋ, ਜਿਹੜਾ ਨਹੀਂ ਖਾਂਦਾ ਤੇ ਧਰਮਰਾਜ ਨਹੀਂ ਬਣ ਜਾਣਾ ਉਹਨੇ। ਇਹ ਸਭ ਇੱਕ ਐਵੇਂ ਵਹਿਮ ਹੈ ਜਿਹੜਾ ਜਿਹਨੂੰ ਹਜਮ। ਦੇਖੋ, ਗੱਲ ਸੁਣੋ, ਇੱਕ ਆਦਮੀ ਬਿਮਾਰ ਹੈ, ਸਾਡੇ ਕੋਲ ਹਸਪੀਟਲ ਪਿਆ, ਉਹਨੂੰ ਡਾਕਟਰ ਕਹਿੰਦੇ ਨੇ ਕਿ ਇਹਨੂੰ ਮੂੰਗੀ ਦੀ ਦਾਲ ਦਾ ਸੂਪ ਦਿਓ ਬਣਾ ਕੇ। ਮੂੰਗੀ ਦਾਲ ਨਹੀਂ ਦੇਣੀ, ਸਿਰਫ ਸੂਪ ਦੇਣਾ ਹੈ। ਉਹ ਬੰਦਾ ਮੀਟ ਖਾਏਗਾ ਤੇ ਬਿਮਾਰ ਹੋ ਜਾਏਗਾ, ਮਰ ਜਾਏਗਾ। ਉਹਨੂੰ ਸੂਪ ਜਿਹਨੂੰ ਹਜਮ ਨਹੀਂ ਹੁੰਦਾ, ਅਤੇ ਜਿਹਨੂੰ ਹਜਮ ਹੁੰਦਾ ਖਾ ਲਵੇ, ਜਿਹਨੂੰ ਨਹੀਂ ਹਜਮ ਹੁੰਦਾ ਨਾ ਖਾ ਲਵੇ। ਇਹ ਬਹਿਸ ਦਾ ਵਿਸ਼ਾ ਨਾ ਬਣਾਵੇ। ਸਿੱਖ ਕੌਮ ਦੇ ਵਿੱਚ ਅੱਗੇ ਹੀ ਇੰਨੇ ਮਸਲੇ ਨੇ ਕਿ ਸਿੱਖ ਕੌਮ ਉਹਨਾਂ ਮਸਲਿਆਂ ਦੇ ਵਿੱਚ ਅੱਜ ਸਾਨੂੰ ਲੋੜ ਹੈ ਇਕੱਠੇ ਹੋ ਕੇ ਸਾਰੇ ਅਸੀਂ, ਜਿਹੜੇ ਸਾਡੇ ਨੌਜਵਾਨ ਗਏ ਸਨ ਜੇਲ੍ਹਾਂ 'ਚ, ਅੱਜ ਬਜ਼ੁਰਗ ਹੋ ਗਏ ਨੇ, ਤੀਹ ਤੀਹ ਪੈਂਤੀ ਪੈਂਤੀ ਸਾਲ, ਉਹਨਾਂ ਨੂੰ ਛਡਾਉਣਾ ਹੈ। ਸਾਡੇ ਜਿਹੜੇ ਹੱਕ ਨੇ, ਸਾਡੀ ਰਾਜਧਾਨੀ ਹੈ, ਸਾਡੇ ਪੰਜਾਬੀ ਬੋਲਦੇ ਇਲਾਕੇ ਨੇ, ਸਾਡੇ ਮਤਲਬ ਥਰਮਲ ਪਲਾਂਟ ਨੇ, ਪਾਵਰ ਪਲਾਂਟ ਨੇ, ਬਿਜਲੀ ਦੇ ਜਿੰਨੇ ਵੱਡੇ ਵੱਡੇ ਭਾਖੜਾ ਡੈਮ ਨੇ, ਉਹ ਤਾਂ ਸਾਡੇ ਕੋਲ ਖੋਹੀ ਜਾਂਦੀ ਸੈਂਟਰ ਗੌਰਮੈਂਟ ਹੈ। ਅਸੀਂ ਉੱਧਰ ਧਿਆਨ ਨਹੀਂ ਦਿੰਦੇ ਕਿ ਉਹਨੇ ਮੀਟ ਖਾ ਲਿਆ ਜੀ, ਉਹਨੇ ਮੱਛੀ ਖਾ ਲਈ, ਅਤੇ ਫਿਰ ਕੀ ਇਹਦਾ ਧਰਤੀ ਪਲਟ ਜਾਏਗੀ, ਅਸਮਾਨ ਥੱਲੇ ਆ ਜਾਏਗਾ, ਥੋਮਸ ਸਿੰਘ ਨੇ ਖਾ ਲਈ ਮੱਛੀ। ਇਹ ਖਾਣ ਦਾ ਅਤੇ ਜਿੰਨੀ ਹਜਮ ਹੁੰਦੀ ਖਾ ਲਵੇ, ਜੋ ਨਹੀਂ ਹੁੰਦੀ ਨਾ, ਪਰ ਇਹ ਵਾਦ ਵਿਵਾਦ ਦਾ ਵਿਸ਼ਾ ਨਾ ਬਣਾਓ। ਜਦ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਤੇ ਝਗੜਾ ਨਹੀਂ ਕਰਨਾ, ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹੋ, ਜੇ ਨਹੀਂ ਮੰਨਦੇ ਤਾਂ ਫਿਰ ਜੋ ਮਰਜ਼ੀ ਕਰੋ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁੱਛੋ ਵੀ ਉਹਨਾਂ ਨੇ ਕਿਉਂ ਕਿਹਾ ਖਾ ਸਕਦੇ ਕਿ ਨਹੀਂ ਖਾ ਸਕਦੇ। ਜੇ ਉਹਨਾਂ ਨੇ ਕਹਿ ਦਿੱਤਾ, ਇਹਦਾ ਮਤਲਬ ਖਾ ਸਕਦੇ। ਫਿਰ ਅਕਾਲ ਤਖਤ ਨੂੰ ਕਹਿੰਦੇ ਆ, ਹਰ ਸਿੱਖ ਕਹਿੰਦਾ ਜੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤੇ ਫਿਰ ਤਾਂ ਕਹਿਣਾ ਕਿਉਂ ਨਹੀਂ ਮੰਨਦੇ ਅਸੀਂ?
ਜਿੱਥੋਂ ਉਹਨਾਂ ਨੇ ਕਿਹਾ ਹੈ ਵੀ ਖਾਣਾ ਪਾਪ ਨਹੀਂ ਹੈ, ਸਿੱਖ ਖਾ ਸਕਦਾ ਹੈ ਤੇ ਖਾ ਲਵੇ, ਪਰ ਇਹ ਨਹੀਂ ਹੈ ਕਿ ਜਿਹੜਾ ਨਹੀਂ ਖਾਂਦਾ ਉਹਨੂੰ ਆਪਾਂ ਕਹੀਏ ਵੀ ਇਹ ਬਹੁਤ ਪੁੰਨੀ ਹੋ ਗਿਆ। ਇੱਥੇ ਨਾ ਮਾਸ ਖਾਣ ਵਾਲੇ ਏਡੇ ਏਡੇ ਕੁਕਰਮ ਕਰ ਜਾਂਦੇ ਨੇ, ਏਡੇ ਏਡੇ ਉਹਨਾਂ ਦੇ ਦੋਸ਼ ਲੱਗ ਜਾਂਦੇ ਨੇ, ਫਿਰ ਉਹਦਾ ਕੀ ਕਰੋਗੇ? ਸੋ ਇਸ ਕਰਕੇ ਮਾਸ ਖਾਣਾ ਨਾ ਖਾਣਾ ਕਿਸੇ ਦਾ ਨਿੱਜੀ ਹੋ ਸਕਦਾ, ਇਹਦੇ ਤੇ ਥੋਪਿਆ ਨਹੀਂ ਜਾ ਸਕਦਾ ਫਿਰ ਤੂੰ ਕਿਉਂ ਖਾ ਲਿਆ ਤੇ ਨਹੀਂ ਖਾਂਦਾ ਕਿਉਂ ਨਹੀਂ ਖਾਂਦਾ, ਇਹ ਕੋਈ ਗੱਲ ਨਹੀਂ।
ਪ੍ਰਧਾਨ ਸਾਹਿਬ, ਇੱਕ ਹੋਰ ਜ਼ਿਕਰ ਕੀਤਾ ਸੀ ਉਸ ਵੀਡੀਓ ਦੇ ਵਿੱਚ Vicky Thomas Singh ਨੇ, ਉਹਨੇ ਕਿਹਾ ਕਿ ਮੈਂ ਹਜ਼ੂਰ ਸਾਹਿਬ ਤੋਂ ਮੈਂ ਅੰਮ੍ਰਿਤ ਛਕਿਆ ਤੇ ਮੈਂ ਮਾਸ ਖਾ ਸਕਦਾ। ਕੀ ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿੰਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕਿਆ ਉਹ ਨਹੀਂ ਖਾ ਸਕਦਾ ਫਿਰ?
ਸ੍ਰੀ ਅਕਾਲ ਤਖਤ ਸਾਹਿਬ ਤੋਂ ਕਹਿੰਦੇ ਨੇ ਕਿ ਤੁਸੀਂ ਲੋੜ ਪੈਣ ਤੇ ਖਾ ਸਕਦੇ ਹੋ, ਕਿ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਸ ਸਵਾਦ ਵਾਸਤੇ ਰੋਜ਼ ਮੀਟ ਹੀ ਖਾਣਾ। ਖਾਣਾ ਕੋਈ ਪਾਪ ਨਹੀਂ ਹੈ। ਉਹ ਉਹ ਵੀ ਕਹਿੰਦੇ ਨੇ, ਪੁੱਛ ਲਓ ਬੇਸ਼ੱਕ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੂੰ ਪੁੱਛੋ ਕਿ ਮੀਟ, ਮੈਂ ਕਹਿੰਦਾ ਗੱਲ ਸੁਣੋ, ਇੱਕ ਵਾਕਿਆ ਹੈ, ਇੱਕ ਬੰਦਾ ਅੰਮ੍ਰਿਤ ਛਕ ਕੇ ਆਉਂਦਾ, ਉਹ ਉਹਨਾਂ ਨੂੰ ਚਾਰ ਬੱਜਰ ਕੁਰਹਿਤਾਂ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਕਿ ਤੁਸੀਂ ਬੱਜਰ ਕੁਰਹਿਤਾਂ ਇੰਨੀ ਕਰਨੀਆਂ। ਉਹਨਾਂ ਚੋਂ ਕੋਈ ਵੀ ਬੱਜਰ ਕੁਰਹਿਤ ਕਰਦਾ ਤੇ ਉਹਨੂੰ ਤਨਖਾਹੀਆ ਕਰਾ ਦਿੱਤਾ ਜਾਂਦਾ, ਉਹਨੂੰ ਪਤਿਤ ਗਿਣਿਆ ਜਾਂਦਾ। ਪਰ ਕੋਈ ਬੰਦਾ ਮੀਟ ਖਾ ਲਵੇ, ਅੱਜ ਤੱਕ ਦੇ ਇਤਿਹਾਸ ਵਿੱਚ ਮੈਂ ਨਹੀਂ ਸੁਣਿਆ ਕਿ ਅਕਾਲ ਤਖਤ ਸਾਹਿਬ 'ਤੇ ਕਿਸੇ ਨੂੰ ਤਨਖਾਹ ਲਾਈ ਹੋਵੇ ਜਾਂ ਸਜ਼ਾ ਲੱਗੀ ਹੋਵੇ ਵੀ ਇਹਨੇ ਮੀਟ ਖਾ ਲਿਆ। ਸ਼ਰਾਬ ਪੀਣੀ ਸਾਡੇ ਵਰਜਿਤ ਹੈ। ਸ਼ਰਾਬ ਸਿੱਖ ਨੂੰ ਕੀ ਬਲਕਿ ਕਿਸੇ ਵੀ ਕੌਮ ਨੂੰ ਸ਼ਰਾਬ ਨਹੀਂ ਪੀਣੀ। ਮੁਸਲ ਮੁਸਲਮਾਨ ਮੱਤ ਵਿੱਚ ਸ਼ਰਾਬ ਨਹੀਂ, ਉਹ ਵੀ ਹਰਾਮ ਹੈ, ਲੇਕਿਨ ਉਹ ਵੀ ਪੀਂਦੇ ਨੇ। ਸਿੱਖ ਵੀ ਅੱਜ ਕਿੰਨੇ ਪਰਸੈਂਟ ਪੀਂਦਾ ਸ਼ਰਾਬ ਹੈ, ਉਹ ਵੱਖਰੀ ਗੱਲ ਹੈ, ਨਹੀਂ ਪੀਣੀ ਚਾਹੀਦੀ। ਜਿਹੜੀ ਚੀਜ਼ ਮੱਤ ਮਾਰਦੀ ਹੈ, ਜਿਹੜੀ ਰੱਬ ਤੋਂ ਤੁਹਾਨੂੰ ਦੂਰ ਲਿਜਾਂਦੀ ਹੈ, ਉਹ ਨਸ਼ਾ ਨਹੀਂ ਕਰਨਾ ਚਾਹੀਦਾ ਕਿਸੇ ਵੀ ਸਿੱਖ ਨੂੰ। ਸਾਨੂੰ ਜਦੋਂ ਅਸੀਂ ਅੰਮ੍ਰਿਤ ਛਕਿਆ, ਸਾਨੂੰ ਉਹਨਾਂ ਕਿਹਾ ਸੀ ਅਮਲ ਸਿਰਫ ਪ੍ਰਸ਼ਾਦੇ ਦਾ ਹੋਣਾ ਚਾਹੀਦਾ, ਤੇ ਤੁਹਾਨੂੰ ਪ੍ਰਸ਼ਾਦੇ ਤੋਂ ਬਗੈਰ ਹੋਰ ਚੀ- ਕਿਸੇ ਚੀਜ਼ ਦਾ ਵੀ ਅਮਲ ਨਹੀਂ ਹੋਣਾ ਚਾਹੀਦਾ। ਮੈਂ ਆਹ ਨਹੀਂ, ਮੈਂ ਚਾਹ ਨਹੀਂ ਪੀਤੀ ਤੇ ਮੈਂ ਮਰ ਚੱਲਿਆ, ਮੈਂ ਹੁਣ ਚਾਹ ਨਹੀਂ ਪੀਂਦਾ। ਕਦੀ ਮੈਂ ਪੀਣੀ ਮੈਂ ਪੀ ਵੀ ਲੈਂਦਾ, ਪਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਚਾਹ ਕਿੰਨੇ ਦਿਨ ਪੀਂਦਾ ਹੀ ਨਹੀਂ। ਅਮਲੀ ਨਹੀਂ ਹੋਣਾ ਚਾਹੀਦਾ ਬੰਦਾ ਕਿਸੇ ਚੀਜ਼ ਦਾ ਵੀ, ਤੇ ਚਾਹ ਪੀਣ ਨਾਲ ਕੋਈ ਪਾਪ ਨਹੀਂ ਹੋ ਜਾਂਦਾ, ਲੇਕਿਨ ਮੈਂ ਵੈਸੇ ਨਹੀਂ ਪੀਂਦਾ, ਨਹੀਂ ਪੀਣੀ ਚਾਹੀਦੀ। ਕੋਈ ਜ਼ਿਆਦਾ ਚਾਹ ਪੀਣ ਨਾਲ ਤੁ- ਤੁਹਾਡੇ ਅੰਦਰ ਕਈ ਪ੍ਰੋਬਲਮ ਆਉਂਦੀਆਂ ਨੇ ਤੇ ਫਿਰ ਤੁਸੀਂ ਆਦੀ ਵੀ ਹੋ ਜਾਂਦੇ ਹੋ। ਮੈਂ ਲੋਕਾਂ ਨੂੰ ਵੇਖਦਾ ਸਵੇਰੇ ਜਲਦੇ, ਉਹ ਜੀ ਮੈਂ ਜਦ ਤੱਕ ਚਾਹ ਨਹੀਂ ਪੀਂਦਾ ਮੈਨੂੰ ਲੈਟਰਿਨ ਨਹੀਂ ਆਉਂਦੀ। ਇਹਦਾ ਮਤਲਬ ਅਮਲੀ ਹੋ ਗਿਆ ਨਾ, ਉਹ ਆਦੀ ਹੋ ਗਿਆ। ਕਿਸੇ ਚੀਜ਼ ਦਾ ਅਮਲੀ ਨਹੀਂ ਹੋਣਾ ਚਾਹੀਦਾ। ਪ੍ਰਸ਼ਾਦਾ ਹੈ, ਇਸ ਤੋਂ ਬਗੈਰ ਤੁਹਾਡਾ ਸਰੀਰ ਨਹੀਂ ਚੱਲ ਸਕਦਾ, ਉਹ ਖਾਣਾ ਚਾਹੀਦਾ।
ਗਾਬਾ ਸਾਹਿਬ, ਸਿੱਖ ਪੰਥ ਨੂੰ ਲੈ ਕੇ ਇੰਨੀਆਂ ਸਮੱਸਿਆਵਾਂ ਨੇ, ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਜਿਸ ਤੋਂ ਪੰਥ ਲੰਘ ਰਿਹਾ ਇਸ ਵੇਲੇ, ਉਹਨਾਂ ਨੂੰ ਨਜਿੱਠਣ ਤੋਂ ਇਲਾਵਾ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅੱਗੇ ਪੇਸ਼ ਲਿਆਂਦੀਆਂ ਜਾ ਰਹੀਆਂ ਨੇ, ਇਹ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਕਿਉਂਕਿ ਸਿੱਖ ਧਰਮ ਤਾਂ ਪਹਿਲਾਂ ਹੀ ਡਿਵਰਟ ਹੋਇਆ ਪਿਆ, ਉਹਨੂੰ ਦੂਜੇ ਪਾਸੇ ਘੱਲ ਦਿਓ ਕਿ ਉਹ ਹੁਣ ਕੁਝ ਕਰ ਹੀ ਨਾ ਸਕੇ।
ਇਹ ਮਾੜੀ ਗੱਲ ਹੈ। ਜਿਹੜੇ ਲੋਕ ਕਰਦੇ ਨਾ, ਉਹ ਵਿਹਲੇ ਲੋਕ ਨੇ, ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਹੈਗਾ। ਅਸੀਂ ਇਸ ਕ੍ਰਾਈਸਿਸ ਚੋਂ ਲੰਘ ਰਹੇ ਹਾਂ, ਅੱਜ ਸਾਡੀ ਹੋਂਦ ਨੂੰ ਖਤਰਾ ਹੈ ਜੋ ਸਾਡੇ ਨਾਲ ਹੋ ਰਿਹਾ। ਉਹਨਾਂ ਨੂੰ ਤਾਂ ਧਿਆਨ ਹੀ ਨਹੀਂ ਹੈਗਾ। ਉਹ ਨਿੱਕੀ ਨਿੱਕੀਆਂ ਗੱਲਾਂ ਲੈ ਕੇ ਆਪਸ ਵਿੱਚ ਵੰਡੀਆਂ ਪਾ ਰਹੇ। ਇੱਥੇ ਤੇ ਵੱਡੇ ਵੱਡੇ ਮਸਲੇ ਉੱਠਦੇ ਸਨ ਕੌਮ ਦੇ ਵਿੱਚ, ਤੇ ਉਹ ਸਿੱਖ ਪੰਥ ਬੈਠ ਕੇ ਨਿਪਟ ਲੈਂਦਾ ਸੀ ਤਾਂ ਕਿ ਬਾਹਰੀ ਦੁਸ਼ਮਣਾਂ ਤੋਂ ਅਸੀਂ ਬਚਾਅ ਕਰ ਸਕੀਏ। ਅੱਜ ਅਸੀਂ ਇਸ ਗੱਲ ਧਿਆਨ ਹੀ ਨਹੀਂ ਸਾਡਾ, ਅਸੀਂ ਕਿੱਧਰ ਜਾ ਰਹੇ ਹਾਂ ਪਤਾ ਹੀ ਨਹੀਂ ਕਿਸੇ ਨੂੰ ਸਾਡੇ ਨਾਲ ਹੋ ਕੀ ਰਿਹਾ। ਅੱਜ ਕੋਈ ਕਾਨੂੰਨ ਹੈ ਹਿੰਦੁਸਤਾਨ ਦੇ ਵਿੱਚ ਕਿ ਜੇ ਤਾਂ ਬਿਲਕਿਸ ਬਾਨੋ ਦੇ ਜਿਨ੍ਹਾਂ ਨੇ ਐਡਾ ਘਿਨਾਉਣਾ ਪਾਪ ਕੀਤਾ, ਉਹਦੇ ਪੇਟ ਵਿੱਚ ਉਹਦੀ ਬੱਚੀ ਦਾ ਕਤਲ ਕੀਤਾ, ਉਹਦੇ ਨਾਲ ਜਬਰ ਜਨਾਹ ਕੀਤਾ, ਉਹ ਤਾਂ ਬਾਰਾਂ ਸਾਲ ਦਸ ਬਾਰਾਂ ਸਾਲਾਂ ਬਾਅਦ ਬਾਹਰ ਆ ਸਕਦੇ ਨੇ, ਉਹਨਾਂ ਦੀ ਆਰਤੀ ਉਤਾਰੀ ਜਾ ਸਕਦੀ ਹੈ, ਸਰਕਾਰ ਉਹਨਾਂ ਦੀ ਪੂਜਾ ਕਰਨ ਦੀ ਇਜਾਜ਼ਤ ਦਿੰਦੀ ਹੈ। ਤੇ ਸਿੱਖ ਪੰਥ ਦੇ ਚਾਲੀ ਚਾਲੀ ਸਾਲ ਦੇ ਸਾਡੇ ਬੱਚੇ ਨੇ, ਅਠੱਤੀ ਸਾਲ ਕੇ ਬੱਤੀ ਸਾਲ, ਉਹ ਛੱਡੇ ਕਿਉਂ ਨਹੀਂ ਜਾ ਰਿਹਾ? ਉਹ ਸਾਡੀ ਤਾਕਤ ਜਿਹੜੀ ਖੇਰੂ ਖੇਰੂ ਹੋ ਗਈ, ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ। ਅੱਜ ਸਾਡੇ ਰਾਧਾ ਸੁਆਮੀ, ਨਿਰੰਕਾਰੀ, ਕੋਈ ਆਸ਼ੂਤੋਸ਼ ਦੇ ਨਾਲ, ਕੋਈ ਰਾਮ ਰਹੀਮ ਨਾਲ, ਕੋਈ ਨਾਨਕ ਸਿੰਘ, ਕਿੰਨੇ ਧੜਿਆਂ 'ਚ ਅਸੀਂ ਵੰਡੇ ਪਏ ਹਾਂ। ਤੇ ਜਿਹੜੇ ਬਾਕੀ ਬਚੇ ਆ ਉਹ ਵੀ ਲੜੀ ਜਾਂਦੇ ਆ। ਉਹਨੇ ਮੱਛੀ ਖਾ ਲਈ ਜੀ, ਬਸ ਉਹਨੂੰ ਛੱਡਣਾ ਨਹੀਂ ਗਾ। ਉਹ ਮੁੱਦਾ ਇੱਕ ਨਵਾਂ ਛੇੜ ਲਓ। ਉਹ ਇੰਨੇ ਮੁੱਦੇ ਨੇ ਸਾਡੇ ਕੋਲ, ਉਹਦੇ 'ਤੇ ਪਹਿਰਾ ਦਈਏ, ਅਸੀਂ ਆਪਣੀ ਕੌਮ ਨੂੰ ਬਚਾਈਏ, ਕੌਮ ਨੂੰ ਏਕਤਾ ਕਰਕੇ ਆਪਣੀਆਂ ਮੰਗਾਂ ਮਨਵਾਈਏ, ਲੋਕਾਂ 'ਚ ਸਾਡੀ ਗੱਲ ਹੋਵੇ। ਅਸੀਂ ਤਾਂ ਮਤਲਬ ਇੱਦਾਂ ਲੜੀ ਜਾਂਦੇ ਹਾਂ ਵੀ ਜਿਵੇਂ ਮਤਲਬ ਇੱਕ ਦੁਸ਼ਮਣ ਹੁੰਦਾ ਕੋਈ। ਜੇ ਨਹੀਂ ਤੁਹਾਨੂੰ ਚੰਗਾ ਲੱਗਦਾ, ਉਹਨੂੰ ਸਮਝਾ ਦਿਓ। ਮੈਂ ਇਹ ਸਮਝਦਾ ਖਾਣਾ ਪਾਪ ਨਹੀਂ ਹੈ, ਖਾਵੇ, ਪਰ ਰੇਹੜੀਆਂ 'ਤੇ ਖੜ੍ਹੇ ਹੋ ਕੇ ਸਿੱਖ ਨੂੰ, ਅੰਮ੍ਰਿਤਧਾਰੀ ਨੂੰ ਗਾਤਰਾ ਪਾ ਕੇ ਰੇਹੜੀਆਂ ਦੇ ਗੋਲ ਗੱਪੇ ਵੀ ਨਹੀਂ ਖਾਣੇ ਚਾਹੀਦੇ ਸਾਨੂੰ, ਇਹ ਵੀ ਹੈ। ਕਿਉਂਕਿ ਇੱਕ ਤਾਂ ਗੋਲ ਗੱਪੇ ਜਿਹੜੇ ਹੈਗੇ ਨੇ ਉਹ ਇੰਨੇ ਗੰਦੇ ਨੇ, ਜਦੋਂ ਇੱਕ ਬੰਦਾ ਇੰਨੀ ਗੰਦੀ ਬਾਂਹ ਵਿੱਚ ਲੈ ਕੇ ਮੰਨਦਾ ਹੈ, ਉਹ ਖਾਈ ਜਾਂਦੇ ਨੇ, ਬਹੁਤ ਮਾੜੀ ਗੱਲ ਹੈ। ਸਿੱਖ ਨੂੰ ਤਾਂ ਝੂਠ ਤੋਂ ਵੀ ਪਰਹੇਜ਼ ਕਰਨਾ ਚਾਹੀਦਾ। ਉਹਦੇ ਗੰਦੇ ਮੰਦੇ ਹੱਥ ਮਾਰਦੇ, ਇਸ ਕਰਕੇ ਨਹੀਂ ਖਾਣੀਆਂ ਚਾਹੀਦੀਆਂ ਚੀਜ਼ਾਂ ਬਾਹਰੋਂ, ਆਪਣੇ ਘਰ ਬਣਾ ਕੇ ਖਾਵੇ। ਪਰ ਫਿਰ ਕਿਉਂਕਿ ਸਾਰੇ ਖਾ ਰਹੇ ਨੇ, ਤੁਸੀਂ ਉਹ ਤਾਂ ਕੋਈ ਰੋਕਦੇ ਨਹੀਂ। ਜਿੱਥੇ ਬੀੜੀ ਵੀ ਲਾ ਕੇ ਬੰਦਾ ਵਿੱਚ ਪਾਈ ਜਾਂਦਾ ਹੱਥ, ਤੁਸੀਂ ਉਹਨੂੰ ਮਤਲਬ ਹਾਂ ਖਾਣਾ ਨਹੀਂ ਚਾਹੀਦਾ ਬਾਹਰ ਉਹਨੂੰ ਥਾਮਸ, vicky thomas ਨੂੰ ਵੀ, ਕਿਉਂਕਿ ਸੜਕ 'ਤੇ ਖੜ੍ਹਾ ਹੋ ਕੇ ਸਿੱਖ ਇਹੋ ਜਿਹੀਆਂ ਚੀਜ਼ਾਂ ਖਾਂਦਾ ਚੰਗਾ ਵੀ ਨਹੀਂ ਲੱਗਦਾ। ਇਹ ਅਲੱਗ ਵਿਸ਼ਾ ਹੈ, ਪਾਪ ਵਾਲਾ ਵਿਸ਼ਾ ਨਹੀਂ ਹੈ, ਪਰ ਨਹੀਂ ਚੰਗਾ ਲੱਗਦਾ, ਉਹਨੂੰ ਨਹੀਂ ਖਾਣੀ ਚਾਹੀਦੀ ਸੀ। ਉਹ ਆਪਣੇ ਘਰ ਬਹਿ ਕੇ ਖਾਵੇ ਜੇ ਖਾਣੀ ਹੈ ਤਾਂ। ਪਰ ਇਸ ਤਰ੍ਹਾਂ ਜਦੋਂ ਸੜਕ 'ਤੇ ਬਹਿ ਕੇ ਇੱਕ ਅੰਮ੍ਰਿਤਧਾਰੀ ਬੰਦਾ ਕਿਸੇ ਇਹੋ ਜਿਹੇ ਬੰਦੇ ਨੂੰ ਖਾਂਦਾ ਜਿਹਦੇ ਹੱਥ ਵੀ ਚੰਗੇ ਨਹੀਂ, ਸਾਫ਼ ਸੁਥਰਾ ਨਹੀਂ, ਉਹ ਮੈਨੂੰ ਲੱਗਦਾ ਨਹੀਂ, ਉਹ ਉਹਦਾ ਜਿਹੜਾ ਪ੍ਰਦਰਸ਼ਨ ਠੀਕ ਨਹੀਂ ਹੈ। ਖਾਣਾ ਪਾਪ ਨਹੀਂ ਹੈ।
ਪ੍ਰਧਾਨ ਸਾਹਿਬ, ਆਖਰੀ ਸਵਾਲ ਪੁੱਛਾਂਗਾ, ਤੁਸੀਂ ਪੰਥ ਦੇ ਨਾਲ ਜ਼ਿਆਦਾ ਜੁੜੇ ਹੋਏ ਹੋ। ਮੈਂ ਜਾਣਨਾ ਚਾਹੁੰਦਾ ਹਾਂ ਕਿ ਇੱਕ ਪਾਸੇ ਇੱਕ ਇਹੋ ਜਿਹਾ ਵਿਅਕਤੀ ਜਿਹੜਾ ਬਾਣੀ ਬਾਣੇ ਦਾ ਧਾਰਨੀ ਹੈਗਾ ਆ, ਜਿਹੜਾ ਆਪ ਇੱਕ ਨਿਹੰਗ ਸਿੰਘ ਹੈ, ਉਸਨੇ ਅੰਮ੍ਰਿਤ ਛਕਿਆ ਹੋਇਆ, ਕੀ ਉਸ ਬੰਦੇ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਇਹ ਮਤਲਬ ਇਹ ਇਹ ਸਹੀ ਹੈ ਉਹਦੇ ਵੱਲੋਂ ਕਿ ਉਹ ਸ਼ਰੇਆਮ ਗਾਲੀ ਗਲੋਚ ਕਰ ਰਿਹਾ ਹੈ, ਸ਼ਰੇਆਮ ਲੜਾਈਆਂ ਮੁੱਲ ਲੈ ਰਿਹਾ ਆ, ਜੇ ਬਾਹਰ ਖੜਾ ਮੱਛੀ ਵੀ ਖਾ ਰਿਹਾ ਔਰ ਇਹੋ ਜਿਹੇ ਪ੍ਰਦਰਸ਼ਨ ਬਾਅਦ ਚ ਕਰਦਾ ਪਿਆ, ਉਹ ਦੱਸਦਾ ਪਿਆ ਕਿ ਉਹ ਕਰੀ ਉਹ ਪੰਥ ਨੂੰ ਕਿਵੇਂ ਤੋਰਨਾ ਆ।
ਕੀ ਸ੍ਰੀ ਅਕਾਲ ਤਖਤ ਸਾਹਿਬ ਇੰਨੀ ਸਮਰੱਥਾ ਨਹੀਂ ਰੱਖਦੇ ਕਿ ਉਹ ਪੰਥ ਨੂੰ ਤੋੜਨ? ਔਰ ਦੂਜੀ ਗੱਲ ਕਿ ਸਿੱਖ ਹੀ ਸਿੱਖ ਦਾ ਫੈ- ਵੈਰੀ ਬਣਿਆ ਹੋਇਆ ਅੱਜ ਦੇ ਟਾਈਮ ਦੇ, ਸਿੱਖ ਹੀ ਸਿੱਖ ਵੈਰੀ ਹੋਏ ਪਏ ਆ।
ਆਪਾਂ ਤੇ ਹੁਣ ਰੋਜ਼ ਉਦਾਹਰਨਾਂ ਦਿੰਦੇ ਨੇ, ਸਿੱਖ ਨੂੰ ਸਿੱਖ ਮਾਰੇ ਜਾਂ ਮਾਰੇ ਕਰਤਾਰ। ਸਾਨੂੰ ਕੋਈ ਨਹੀਂ ਮਾਰ ਸਕਦਾ। ਅਸੀਂ ਅੰਦਰ ਹੀ ਸਾਡੇ ਇੰਨੀਆਂ ਵੰਡੀਆਂ ਪੈ ਗਈਆਂ, ਅਸੀਂ ਆਪਣੇ ਇੱਕ ਦੂਜੇ ਦੀਆਂ ਲੱਤਾਂ ਵੱਢੀ ਜਾਂਦੇ ਹਾਂ, ਆਪਣੇ ਸੱਤ ਭਰਾਵਾਂ ਦਾ ਹੀ ਗਲਾ ਕੱਟਣ ਤੱਕ ਚਲੇ ਜਾਂਦੇ ਹਾਂ। ਐਸੀ ਗੱਲ ਨਹੀਂ ਸੀ, ਜੇ ਉਹ ਖਾ ਰਿਹਾ ਸੀ, ਤੁਹਾਨੂੰ ਚੰਗਾ ਲੱਗਦਾ, ਉਹਨੂੰ ਸਮਝਾਇਆ ਜਾ ਸਕਦਾ ਪਿਆਰ ਨਾਲ ਵੀ ਮੇਰੇ ਵੀਰ, ਇਹ ਚੰਗਾ ਨਹੀਂ ਹੈ, ਤੂੰ ਬਾਹਰ ਸੜਕ 'ਤੇ ਖੜ੍ਹਾ ਹੋ ਕੇ ਇਹ ਚੀਜ਼ਾਂ ਖਾ ਰਿਹਾ, ਚੰਗਾ ਲੱਗਦਾ? ਉਹ ਸਮਝ ਪਿਆਰ ਨਾਲ ਸਮਝਾਓਗੇ ਤਾਂ ਕੋਈ ਸਮਝ ਆਏਗਾ। ਜੇ ਜਿੱਦਾਂ ਦੀ ਤੁਸੀਂ ਭਾਸ਼ਾ ਵਰਤੀ, ਅੱਗੋਂ ਹੋਰ ਭਾਸ਼ਾ ਗਰਮ ਹੋ ਗਈ। ਇਸ ਕਰਕੇ ਉਹਨੂੰ ਵੀ ਨਹੀਂ ਗਾਲਾਂ ਕੱਢਣੀਆਂ ਚਾਹੀਦੀਆਂ ਸੀ ਵੀ ਮੈਂ ਕਰਾਂਗਾ, ਮੈਂ ਇਹ ਕਰਾਂਗਾ, ਇਸ ਤਰ੍ਹਾਂ ਨਹੀਂ। ਉਹਨਾਂ ਨੂੰ ਕਹਿਣਾ ਸੀ, ਭਰਾਵੋ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ, ਜੇ ਤੁਸੀਂ ਮੈਨੂੰ ਕਾਇਲ ਕਰ ਲਓਗੇ ਵੀ ਇਹ ਖਾਣੀ ਗਲਤ ਹੈ ਤਾਂ ਮੈਂ ਬੰਦ ਕਰ ਦਿਆਂਗਾ। ਜੇ ਮੈਂ ਤੁਹਾਨੂੰ ਦੱਸ ਦਿਆਂ ਉਦਾਹਰਨਾਂ ਦੇ ਕੇ ਅਕਾਲ ਤਖਤ ਦੇ ਜਥੇਦਾਰ ਦੀ ਅਤੇ ਜਾਂ ਹੋਰ ਜਿੰਨੀਆਂ ਸਾਡੇ ਕੋਲ ਹੈਗੀਆਂ ਐਗਜ਼ਾਮਪਲਾਂ, ਫਿਰ ਅਸੀਂ ਦੱਸਾਂਗੇ ਤਾਂ ਸ਼ਾਇਦ ਤੁਸੀਂ ਕਾਇਲ ਹੋ ਜਾਓਗੇ। ਪਰ ਜੇ ਤੁਹਾਨੂੰ ਮੈਂ ਖਾ ਰਿਹਾ, ਤੁਹਾਨੂੰ ਤਕਲੀਫ ਹੋ ਰਹੀ ਹੈ ਸੜਕ 'ਤੇ, ਮੈਂ ਇੱਦਾਂ ਨਹੀਂ ਕਰਾਂਗਾ। ਉਹ ਉਹ ਵੀ ਉਹਨਾਂ ਦੀ ਵੀ ਗਲਤ ਸੀ, ਉਹ ਸਮਝਾਉਣ ਵਾਲੇ ਠੀਕ ਸਮਝਾ ਨਹੀਂ ਸਕੇ ਅਤੇ ਉਹ ਵੀ ਅੱਗੋਂ ਗਲਤ ਗਾਲਾਂ ਕੱਢ ਰਿਹਾ। ਗਲਤ ਦੋਨੇ ਪਾਸੇ ਨਹੀਂ ਹੋਣਾ ਚਾਹੀਦਾ। ਸਿੱਖਾਂ ਨੂੰ ਆਪਸੀ ਵਿਵਾਦ ਤੋਂ ਜਿੰਨਾ ਹੋ ਸਕੇ ਬਚਣਾ ਚਾਹੀਦਾ ਹੈ। ਆਪਣੀ ਸ਼ਕਤੀ ਇਕੱਠੀ ਕਰਕੇ ਸਿੱਖ ਪੰਥ ਦੇ ਦੋਖੀਆਂ ਨਾਲ ਲੜਨਾ ਚਾਹੀਦਾ ਜਾਂ ਸਰਕਾਰ ਨਾਲ ਲੜਨਾ ਚਾਹੀਦਾ ਜਿਹੜੀ ਸਾਨੂੰ ਇਨਸਾਫ ਨਹੀਂ ਦੇ ਰਹੀ। ਬਸ।
ਬੜੀ ਮਿਹਰਬਾਨੀ ਜੀ। ਤੇ ਬਿਲਕੁਲ ਇਹ ਉਹ ਸਾਰਾ ਮਾਮਲਾ ਜਿਹੜਾ ਆਖਿਰਕਾਰ ਹੁਣ ਇੱਥੇ ਆ ਕੇ ਰੁਕਦਾ ਹੈ ਕਿ ਸਿੱਖ ਪੰਥ ਆਪਣਾ ਦੁਸ਼ਮਣ ਆਪਣੇ ਆਪ ਹੀ ਬਣਿਆ ਹੋਇਆ। ਇਹੋ ਜਿਹੇ ਮਾਮਲੇ ਨਿੱਤ ਨਵੇਂ ਘੜੇ ਜਾਂਦੇ ਨੇ ਔਰ ਸਿੱਖ ਪੰਥ ਦੇ ਦਰਦੀਆਂ ਨੂੰ ਇੱਕ ਪਾਸੇ ਰੱਖ ਕੇ, ਵੱਡੇ ਵੱਡੇ ਵਿਦਵਾਨਾਂ ਨੂੰ ਪਾਸੇ ਰੱਖ ਕੇ ਤੇ ਕੌਮ ਨੂੰ ਇਹੋ ਜਿਹੇ ਮਾਮਲਿਆਂ ਦੇ ਵਿੱਚ ਧੱਕਿਆ ਜਾ ਰਿਹਾ ਹੈ ਜਿਹੜੇ ਮਾਮਲੇ ਕੋਈ ਹੋਂਦ ਹੀ ਨਹੀਂ ਰੱਖਦੇ, ਜਿਹੜੇ ਮਾਮਲਿਆਂ ਦਾ ਕੋਈ ਮਤਲਬ ਹੀ ਨਹੀਂ ਹੈ, ਕੋਈ ਮੰਤਵ ਹੀ ਨਹੀਂ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਇਹ ਵਿਵਾਦ ਤਾਂ ਬਣਿਆ ਹੋਇਆ ਸੀ ਕਿ ਸਿੱਖ ਮਾਂਸ ਖਾ ਸਕਦਾ ਕਿ ਨਹੀਂ, ਪਰ ਉਸ ਮਾਮਲੇ ਨੂੰ ਲੈ ਕੇ ਚਰਚਾ ਇਹ ਕਿਸੇ ਵੱਖਰੇ ਪੱਧਰ ਤੇ ਪਹੁੰਚ ਗਈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.